ਇਹ ਕਿਹੜਾ ਪਿੰਡ ਆ?
ਪੁੱਛ ਲੈਣਾ ਸੀ ਆਪਣਾ।
ਕਿਹੜਾ ਪਿੰਡ ਬਾਪੂ ਜੀ?
ਚੜ ਜਾਏਗੀ।
ਆਪਣਾ ਬਸਤੀ ਰਤੋਕੇ ਜੀ।
ਬਸਤੀ ਰਤੋਕੇ?
ਹਾਂਜੀ, ਬੱਗੂ ਵਾਲੇ ਚ ਪੈਂਦਾ ਜੀ।
ਗੱਡੀ ਚ ਉਧਰ ਨਿਕਲ ਜਾਏਗੀ ਗਾਂਵ?
ਹਾਂ, ਨਿਕਲ ਜੇਗੀ।
ਅੱਛਾ ਅੱਛਾ। ਬਹੁਤ ਜ਼ਿਆਦਾ ਪਾਣੀ
ਚੜਿਆ ਕਿ ਇਹਨਾਂ ਬਰਾਬਰ ਹੀ ਹੈ ਸਵੇਰ ਦਾ?
ਨਹੀਂ ਨਹੀਂ, ਪਾਣੀ ਚੜੀ ਜਾਂਦਾ।
ਚੜੀ ਜਾਂਦਾ ਜੀ।
ਨਹੀਂ ਕੋਈ ਚੜੀ ਜਾਂਦਾ। ਅਸੀਂ ਆ ਡੰਗਰ ਡੁੰਗਰ ਬਾਹਰ ਕੱਢੇ ਜੀ, ਤੇ ਬਾਹਰ ਕੱਢਿਆ।
ਥੱਲੇ ਬਹੁਤ ਜ਼ਿਆਦਾ ਫਸੇ ਆ ਨਾ ਲੋਕ ਗਾਂਹ।
ਬਹੁਤ ਫਸੇ ਆ, ਸਾਡੇ ਵੀ ਦੋ ਚਾਰ ਜੀ ਅੰਦਰ ਆ ਜੀ।
ਹਾਂਜੀ ਹਾਂਜੀ। ਆ ਬੇੜੇ ਵੀ ਨਹੀਂ
ਬੇੜੇ ਚੱਲਦੇ ਪਏ ਨੇ।
ਥੋੜੇ ਆ ਵੀਰੇ, ਬੇੜੇ ਆ ਥੋੜੇ।
ਦੋ ਹੀ ਆਏ ਆ।
ਇਹ ਮਹਾ ਹੀ ਮੈਨੂੰ ਇਹ ਪੰਜਾਂ ਛੇ ਦਿਨਾਂ ਚ ਮਹਾ ਮੁਲਕ ਕੱਢਣਗੇ।
ਅੱਛਾ ਅੱਛਾ ਜੀ।
ਇੰਨਾ ਕੰਮ।
ਆਹੀ ਵੀ ਰਿਪੋਰਟ ਹੀ ਦੇਣੀ, ਸਾਰੇ ਡਰਨ ਡਏ।
ਦੋ ਹੀ ਆਏ ਆ ਬੇੜੇ ਦੇ, ਇੱਥੇ ਨਹੀਂ ਆਇਆ ਆਪਣੇ।
ਦੋ ਬੇੜੇ।
ਇੱਥੇ ਵੀ ਨਹੀਂਗਾ।
ਹਮਦ ਨਹੀਂ ਕੋਈ ਹਮਦ ਚੱਕ ਨਹੀਂ ਆਇਆ ਕੋਈ ਵੀ।
ਹਮ ਚੱਕ ਵੀ ਹੈ ਨਹੀਂਗਾ, ਬੱਗੇ ਵਾਲੇ ਵੀ ਹੈ ਨਹੀਂਗਾ।
ਹਾਂ, ਉਹ ਉੱਥੇ ਬਾਣਾ ਵਾਲੀ ਹੈਗੇ ਆ, ਉਹ ਵੀ ਦੋ ਦੋ ਵੀ ਲੜੀ ਜਾਂਦੇ ਨੇ।
ਲੜ ਲੜ ਮਰਨ ਡਏ ਉਸੇ।
ਦੋ ਹੈਗੇ ਆ ਆਪਣਾ ਰੁਕਣੇ ਵਾਲੇ, ਆਪਣਾ ਕੀ ਆ ਦੂਜਾ ਨਿਹਾਲੇ ਮੇਰੇ ਘਰ ਉਹ ਵਿੱਚ ਉਹ ਹੈਗੇ ਆ ਦੋ ਕੁ ਨੂੰ ਪਿੰਡ ਤਿੰਨ ਲੱਗਦੇ ਆ।
ਨਿਹਾਲੇ ਲਵੇਰੇ ਹੈਗੇ ਆ। ਅੱਛਾ ਅੱਛਾ।
ਮੁੱਠਿਆਂ ਵਾਲਾ ਆ, ਨਿਹਾਲਾ ਲਵੇਰਾ ਆ, ਧੀਰਾ ਘਰ ਆ।
ਅੱਛਾ ਜੀ।
ਆ ਉਧਰ ਪਿੰਡ ਵਾਵਾ ਪੈਂਦੇ ਆ ਨਾ।
ਟੱਲੀ ਵੀ ਆ, ਚਾਰ ਹੀ ਲੱਗਦੇ। ਉਹ ਕੀ ਕਰਨਗੇ ਬੇੜੇ, ਇੰਨੇ ਕੁ ਬੇੜੇ? ਬੇੜੇ ਬਹੁਤ ਘੱਟ ਆ।
ਬੜੇ ਲੋਕ ਫਸੇ ਪਏ ਆ ਉਹਦੇ ਇੱਧਰ ਤਾਂ।
ਬਹੁਤ ਜ਼ਿਆਦਾ ਫਸਾ ਮੁਲਕ ਜੀ, ਬਹੁਤ।
ਆਮਦ ਚੱਕ ਵਾਲੇ ਤਾਂ ਜ਼ਰੂਰੀ ਚਾਹੀਦੇ ਇੱਥੇ ਵੀ ਲੋਕ ਆ ਵਿਚਾਰੇ।
ਚੱਕ ਅਸੀਂ ਵੇਖਣੇ ਤਾਂ ਆਂਡਾ ਸਾਡੇ ਜੀ ਅੰਦਰ।
ਹਾਂਜੀ।
ਅੱਛਾ ਅੱਛਾ ਜੀ।
ਬੇੜਾ ਇੱਥੇ ਹੋਵੇ ਤਾਂ ਜਾ ਕੇ ਉਹਨੂੰ ਲੈ ਆਈਏ।
ਬਾਕੀ ਅਸੀਂ
ਉੱਥੇ ਉੱਥੇ ਬੇੜੇ ਹਿਸਾਬ ਦੇ ਦੋ ਕੀ ਉੱਥੇ ਵੀ ਦੋ ਹੋਣਗੇ, ਤਿੰਨ ਹੋਣਗੇ, ਉਹ ਨਾਂ ਲਿਖਦੇ ਆ।
ਹਾਂਜੀ।
ਉਹ ਵਾਰੀ ਆਉਂਦੀ ਸਵੇਰ ਦਾ ਨਾਂ
ਨਹੀਂ ਨਹੀਂ, ਗੱਲ ਕੀਤੀ, ਕਹਿੰਦੇ ਘੰਟੇ ਦੋ ਘੰਟਿਆਂ ਤੱਕ ਇੱਥੇ।
ਦੋ ਘੰਟੇ ਤੱਕ ਇੱਥੇ ਆ ਰਹੇ ਨੇ, ਕਿ ਹੋ ਕੇ ਆਏ ਅਸੀਂ ਉੱਥੋਂ।
ਚੱਕੋ।
ਹਾਂਜੀ ਹਾਂਜੀ।
ਇੱਕ ਬੱਗੇ ਵਾਲੇ ਨੂੰ ਦੇ ਦੋ ਤੇ ਬੜੀ ਮਿਹਰਬਾਨੀ।
ਆ ਚੱਲੇ ਪਾਸੇ ਅਸੀਂ ਵੇਖਣ ਆਏ।
ਆਉਣਗੇ ਇੱਥੇ ਆ- ਆਪਣਾ।
ਬਸਤੀ ਰਤੋਕੇ ਨੂੰ।
ਹਾਂਜੀ।
ਹਾਂਜੀ ਹਾਂਜੀ, ਤੁਹਾਨੂੰ ਤੇ ਇੱਥੇ ਰਤੋਕੇ ਨੂੰ ਇੱਕ ਦੇਣਗੇ ਬੇੜਾ।
ਲਿਖ ਲਾ ਮਾੜਾ ਜਿਹਾ ਫਿਰ।
ਬਸ ਬਹੁਤ ਮੰਦਾ ਹਾਲ ਹੈ ਜੀ ਫਿਰੋਜ਼ਪੁਰ ਤੇ। ਭੁੱਲਰ ਸਾਹਿਬ, ਪਿੰਡ ਭੁੱਲਿਆ ਕਿਹੜੇ ਕਿਹੜੇ ਆ?
ਪਿੰਡ ਜੀ ਇੱਧਰ ਨਿਹਾਲਾ ਲਵੇਰਾ ਹੋ ਗਿਆ ਆਪਣਾ, ਅ, ਹਾਮਦ ਚੱਕ ਹੋ ਗਿਆ, ਬਾਣਾ ਵਾਲੀ ਹੋ- ਬੰਡਾਲਾ ਹੋ ਗਿਆ ਤੇ ਆਪਣਾ ਅ, ਕਿਸ਼ਨ ਸਿੰਘ ਵਾਲੀ ਬਸਤੀ ਹੋ ਗਈ।
ਹਾਂਜੀ।
ਇੱਧਰ ਅ, ਵੀ ਜਾਣ ਜਾਣੀ ਕਿ ਛੋਟੇ ਛੋਟੇ ਪਿੰਡ ਬਹੁਤ ਜ਼ਿਆਦੇ ਨੇ ਤੇ ਬੜੇ ਹਵੇਲੀਆਂ ਤੇ ਬੜੇ ਲੋਕ ਫਸੇ ਪਏ ਆ ਵੀ ਅੰਦਰ।
ਲੱਖਾਂ ਕਿੱਲਾ ਲੱਖਾਂ ਕਿੱਲਾ ਝੋਨਾ ਦੀ ਫਸਲ ਤੇ ਮੱਕੀ ਵਗੈਰਾ ਡੁੱਬ ਕੇ ਤਬਾਹ ਹੋ ਚੁੱਕੀ ਆ।
ਮੈਂ ਨਾ ਇੱਕ ਮਰਲਾ ਵੀ ਜਗ੍ਹਾ ਨਹੀਂ ਰਹਿ ਗਈ ਹੈਗੀ, ਇੱਕ ਮਰਲਾ।
ਮਾਝਾ ਤੇ- ਮਾਝੇ ਤੇ ਫਿਰੋਜ਼ਪੁਰ ਦਾ ਜਿੰਨਾ ਅੰਦਰਲਾ ਏਰੀਆ ਹੈ ਝਾੜ ਦਾ ਇੱਕ ਮਰਲਾ ਨਹੀਂ ਰਹਿ ਗਿਆਗਾ, ਸਭ ਤਹਿਸ ਨਹਿਸ ਹੋ ਗਿਆ ਹੈ।
ਇੱਕ ਮਰਲਾ ਨਹੀਂ ਰਹਿ ਗਿਆ ਵੀ।
ਅਸੀਂ ਇਹ ਹਰੀਕਿਆਂ ਤੋਂ ਲੈ ਕੇ ਤੇ ਫਿਰੋਜ਼ਪੁਰ ਤੱਕ ਸਾਰੇ ਸਰਵੇ ਕਰਕੇ ਆਏ ਆ, ਤਹਿਸ ਨਹਿਸ ਹੀ ਹੋਇਆ ਪਿਆ ਸਾਰਾ ਕੁਝ।